ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਸੂਰਜ ਨੂੰ ਪਾਣੀ ਚੜਾਉਣਾ ਇੱਕ ਤਰ੍ਹਾਂ ਦਾ ਪਖੰਡ ਤੇ ਕਰਮ ਕਾਂਡ ਹੈ, ਕਿਉਂਕਿ ਸੂਰਜ ਇੱਕ ਗ੍ਰਹਿ ਹੈ, ਉਸ ਦਾ ਨਿਰਮਾਤਾ ਵੀ ਈਸ਼ਵਰ ਵਾਹਿਗੁਰੂ ਆਪ ਹੈ। ਤੁਸੀਂ ਜੀਵਨ ਭਰ ਸੂਰਜ ਨੂੰ ਪਾਣੀ ਚੜਾਉਂਦੇ ਰਹੋ, ਪਰ ਤੁਹਾਡੇ ਜੀਵਨ ਵਿੱਚ ਕੋਈ ਤਬਦੀਲੀ ਨਹੀਂ ਆਉਣ ਵਾਲੀ। ਤੁਸੀਂ ਇੱਕ ਪਖੰਡੀ ਤੇ ਕਰਮਕਾਂਡੀ ਹੀ ਕਹਾਓਗੇ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਯਾਤਰਾ ਦੌਰਾਨ ਇੱਕ ਦਿਨ ਹਰਿਦੁਆਰ ਪਹੁੰਚੇ, ਉੱਥੇ ਕੁਝ ਦਿਨਾਂ ਵਿੱਚ ਵਿਸਾਖੀ ਦੇ ਸ਼ੁਭ ਮੌਕੇ ਉੱਤੇ ਮੇਲਾ ਲੱਗਣ ਵਾਲਾ ਸੀ। ਗੁਰੂ ਨਾਨਕ ਦੇਵ ਜੀ ਨੇ ਗੰਗਾ ਦੇ ਕੰਢੇ ਰੇਤ ਦੇ ਮੈਦਾਨ ਵਿੱਚ ਆਪਣਾ ਡੇਰਾ ਲਾਇਆ। ਜਨਤਾ ਦੂਰ ਦੂਰ ਤੋਂ ਪਵਿੱਤਰ ਗੰਗਾ ਇਸ਼ਨਾਨ ਕਰਨ ਲਈ ਆ ਰਹੀ ਸੀ। ਮੇਲੇ ਦੇ ਕਾਰਨ ਦੂਰ ਦੂਰ ਤੱਕ ਸਾਧੂ ਸੰਨਿਆਸੀਆਂ ਦੇ ਖੇਮੇ ਲੱਗੇ ਵਿਖਾਈ ਦੇ ਰਹੇ ਸਨ। ਕਿਤੇ ਵੀ ਕੋਈ ਖਾਲੀ ਸਥਾਨ ਨਹੀਂ ਸੀ। ਅਜਿਹਾ ਲੱਗਦਾ ਸੀ ਕਿ ਸਾਰੇ ਲੋਕ ਗੰਗਾ ਇਸ਼ਨਾਨ ਲਈ ਪਧਾਰੇ ਹੋਣ। ਅਗਲੀ ਸਵੇਰ ਵਿਸਾਖੀ ਦਾ ਸ਼ੁਭ ਦਿਹਾੜਾ ਸੀ। ਬ੍ਰਹਮ ਮਹੂਰਤ ਵਿੱਚ ਇਸ਼ਨਾਨ ਸ਼ੁਰੂ ਹੋਣਾ ਸੀ। ਇਸ ਲਈ ਗੁਰੂ ਨਾਨਕ ਦੇਵ ਜੀ ਨੇ ਹਰ ਦੀ ਪੌੜੀ ਨਾਮਕ ਘਾਟ ਉੱਤੇ ਸੂਰਜ ਉਦੇ ਹੋਣ ਦੇ ਕੁਝ ਪਲ ਪਹਿਲਾਂ ਗੰਗਾ ਇਸ਼ਨਾਨ ਲਈ ਆਪਣਾ ਸਥਾਨ ਬਣਾਇਆ। ਜਿਵੇਂ ਹੀ ਸੂਰਜ ਦੀ ਪਹਿਲੀ ਕਿਰਨ ਉਹਨਾਂ ਨੂੰ ਵਿਖਾਈ ਦਿੱਤੀ ਤਾਂ ਗੁਰੂ ਜੀ ਨੇ ਤੁਰੰਤ ਸੂਰਜ ਦੇ ਵੱਲ ਪਿੱਠ ਕਰਕੇ ਪੱਛਮ ਨੂੰ ਪਾਣੀ ਦੇਣਾ ਸ਼ੁਰੂ ਕਰ ਦਿੱਤਾ। ਇਸ ਹੈਰਾਨੀ ਨੂੰ ਵੇਖ ਕੇ ਉੱਥੇ ਖੜ੍ਹੀ ਭੀੜ, ਜੋ ਕਿ ਇਸ਼ਨਾਨ ਕਰਨ ਦੀ ਉਡੀਕ ਵਿੱਚ ਸੀ, ਚਾਰੇ ਪਾਸੇ ਇਕੱਠੀ ਹੋ ਗਈ। ਪਰੰਪਰਾ ਦੇ ਵਿਪਰੀਤ ਕਾਰਜ ਦੇਖ ਕੇ ਕੌਤੂਹਲ ਵਸ ਗੁਰੂ ਨਾਨਕ ਦੇਵ ਜੀ ਦੇ ਕੋਲ ਆਇਆ। ਉਹ ਕਹਿਣ ਲੱਗਾ, ਤੁਸੀਂ ਭੁੱਲ ਵਿੱਚ ਹੋ, ਪੂਰਬ ਦਿਸ਼ਾ ਤੁਹਾਡੇ ਪਿੱਛੇ ਹੈ, ਪਾਣੀ ਉਸ ਵੱਲ ਚੜ੍ਹਾਵੋ। ਪਰ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦਾ ਕਿਹਾ ਅਣਸੁਣਾ ਕਰਕੇ ਹੋਰ ਦੁੱਗਣੀ ਰਫ਼ਤਾਰ ਨਾਲ ਪਾਣੀ ਪੱਛਮ ਦੇ ਵੱਲ ਸੁੱਟਣਾ ਸ਼ੁਰੂ ਕੀਤਾ। ਇਹ ਸਭ ਵੇਖ ਕੇ ਇੱਕ ਵਿਅਕਤੀ ਨੇ ਪੁੱਛ ਹੀ ਲਿਆ ਕਿ ਤੁਸੀਂ ਪਾਣੀ ਕਿੱਥੇ ਦੇ ਰਹੇ ਹੋ?
ਗੁਰੂ ਨਾਨਕ ਦੇਵ ਜੀ ਨੇ ਜਵਾਬ ਨਾ ਦੇ ਕੇ ਉਸ ਉੱਤੇ ਹੀ ਪ੍ਰਸ਼ਨ ਕੀਤਾ, ਤੁਸੀਂ ਪਾਣੀ ਕਿੱਥੇ ਦੇ ਰਹੇ ਹੋ? ਉਹ ਸਭ ਕਹਿਣ ਲੱਗੇ, ਅਸੀਂ ਲੋਕ ਤਾਂ ਆਪਣੇ ਪੂਰਵਜਾਂ ਨੂੰ ਪਿੱਤਰ ਲੋਕ ਵਿੱਚ ਪਾਣੀ ਦੇ ਰਹੇ ਹਾਂ, ਜੋ ਕਿ ਸੂਰਜ ਦੇ ਕੋਲ ਹੈ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਲੋਕਾਂ ਤੋਂ ਫਿਰ ਪੁੱਛਿਆ, ਉਹ ਸਥਾਨ ਕਿੰਨੀ ਦੂਰੀ ਉੱਤੇ ਹੈ? ਉਹ ਲੋਕ ਕਹਿਣ ਲੱਗੇ, ਲੱਖਾਂ ਕੁ ਦੂਰੀ ਉੱਤੇ ਹੈ। ਇਸ ਉੱਤੇ ਗੁਰੂ ਨਾਨਕ ਦੇਵ ਜੀ ਨੇ ਫਿਰ ਉਸੇ ਪ੍ਰਕਾਰ ਪੱਛਮ ਦੇ ਵੱਲ ਪਾਣੀ ਸੁੱਟਣਾ ਜਾਰੀ ਰੱਖਿਆ। ਇਹ ਸਭ ਵੇਖ ਕੇ ਉਹਨਾਂ ਤੋਂ ਨਾ ਰਿਹਾ ਗਿਆ। ਉਹ ਲੋਕ ਗੁਰੂ ਨਾਨਕ ਦੇਵ ਜੀ ਨੂੰ ਫਿਰ ਪੁੱਛਣ ਲੱਗੇ, ਤੁਸੀਂ ਪਾਣੀ ਕਿੱਥੇ ਦੇ ਰਹੇ ਹੋ? ਤਾਂ ਗੁਰੂ ਨਾਨਕ ਦੇਵ ਜੀ ਨੇ ਜਵਾਬ ਦਿੱਤਾ, ਮੈਂ ਪੰਜਾਬ ਵਿੱਚ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ ਹਾਂ, ਕਿਉਂਕਿ ਉੱਥੇ ਇਹਨਾਂ ਦਿਨਾਂ ਵਿੱਚ ਵਰਖਾ ਨਹੀਂ ਹੋਈ। ਇਹ ਜਵਾਬ ਸੁਣ ਕੇ ਉੱਥੇ ਸਾਰੇ ਲੋਕ ਹੱਸਣ ਲੱਗੇ। ਉਸ ਸਮੇਂ ਗੁਰੂ ਨਾਨਕ ਦੇਵ ਜੀ ਨੇ ਪੁੱਛਿਆ ਕਿ ਇਸ ਵਿੱਚ ਹੱਸਣ ਦੀ ਕੀ ਗੱਲ ਹੈ? ਕੁਝ ਲੋਕ ਕਹਿਣ ਲੱਗੇ, ਇੱਥੋਂ ਤੁਹਾਡੇ ਖੇਤ ਲਗਭਗ 300 ਕੋਹ ਦੂਰ ਹਨ, ਤੁਹਾਡਾ ਪਾਣੀ ਉੱਥੇ ਕਿਵੇਂ ਪਹੁੰਚ ਸਕਦਾ ਹੈ, ਜਦੋਂ ਕਿ ਇਹ ਪਾਣੀ ਤਾਂ ਇੱਥੇ ਨਦੀ ਵਿੱਚ ਵਾਪਸ ਡਿੱਗ ਰਿਹਾ ਹੈ। ਹੁਣ ਗੁਰੂ ਨਾਨਕ ਦੇਵ ਜੀ ਨੇ ਕਿਹਾ, ਇਹੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਵਿਅਰਥ ਕਰਮ ਕਾਂਡ ਨਾ ਕਰੋ, ਤੁਹਾਡਾ ਪਾਣੀ ਵੀ ਨਦੀ ਵਿੱਚ ਹੀ ਡਿੱਗ ਰਿਹਾ ਹੈ, ਉਹ ਕਿਸੇ ਪਿੱਤਰ ਲੋਕ ਆਦਿ ਸਥਾਨ ਉੱਤੇ ਨਹੀਂ ਪੁੱਜਦਾ। ਇਹ ਪਿੱਤਰ ਲੋਕ ਵਾਲੀਆਂ ਸਾਰੀਆਂ ਗੱਲਾਂ ਮਨ ਘੜਤ ਤੇ ਕੌੜੀ ਕਲਪਨਾ ਹਨ। ਇਸ ਵਿੱਚ ਕੁਝ ਚਤੁਰ ਲੋਕਾਂ ਨੇ ਆਪਣੀ ਉਦਰ ਪੂਰਤੀ ਦੇ ਲਈ ਵਿਅਕਤੀ ਸਧਾਰਨ ਨੂੰ ਭੁਲੇਖੇ ਵਿੱਚ ਪਾ ਕੇ ਗੁੰਮਰਾਹ ਕੀਤਾ ਹੋਇਆ ਹੈ। ਇਹਨਾਂ ਗੱਲਾਂ ਦਾ ਆਤਮਿਕ ਜੀਵਨ ਵੱਲੋਂ ਦੂਰ ਦਾ ਵੀ ਨਾਤਾ ਨਹੀਂ ਹੈ। ਇਹ ਸਭ ਕਰਮ ਨਿਸਫਲ ਚਲੇ ਜਾਂਦੇ ਹਨ, ਕਿਉਂਕਿ ਅੰਧ ਵਿਸ਼ਵਾਸ ਵਿਅਕਤੀ ਨੂੰ ਕੂਏ ਵਿੱਚ ਧਕੇਲ ਦਿੰਦਾ ਹੈ। ਸਾਰੇ ਲੋਕ ਇਸ ਦਲੀਲ ਨੂੰ ਸੁਣ ਕੇ ਬਹੁਤ ਸ਼ਰਮਿੰਦਾ ਹੋਏ। ਉਹਨਾਂ ਨੇ ਉਸੇ ਸਮੇਂ ਪਾਣੀ ਸੂਰਜ ਦੇ ਵੱਲ ਉਛਾਲਣਾ ਬੰਦ ਕਰ ਦਿੱਤਾ।
ਇਹ ਘਟਨਾ ਜੰਗਲ ਦੀ ਅੱਗ ਤਰ੍ਹਾਂ ਸੰਪੂਰਨ ਮੇਲੇ ਵਿੱਚ ਫੈਲ ਗਈ। ਸਾਰੇ ਬੁੱਧੀਜੀਵੀ ਲੋਕ ਗੁਰੂ ਨਾਨਕ ਦੇਵ ਜੀ ਵੱਲੋਂ ਆਤਮਿਕ ਵਿਚਾਰ ਕਰਨ ਲਈ ਉਹਨਾਂ ਦੇ ਖੇਮੇ ਵਿੱਚ ਪਹੁੰਚਣ ਲੱਗੇ। ਗੁਰੂ ਨਾਨਕ ਦੇਵ ਜੀ ਨੇ ਸਾਰੇ ਜਗਿਆਸੂਆਂ ਨੂੰ ਇੱਕ ਰੱਬ ਵਿੱਚ ਵਿਸ਼ਵਾਸ ਕਰਨ, ਵਿਅਰਥ ਕਰਮ ਕਾਂਡ ਤੋਂ ਮਨ੍ਹਾ ਕਰਦੇ ਹੋਏ ਕਿਹਾ ਕਿ ਇਹ ਸਰੀਰ ਆਤਮਿਕ ਜੀਵਨ ਵਿੱਚ ਗੌਣ ਹੈ। ਉੱਥੇ ਤਾਂ ਮਨ ਦੀ ਸ਼ੁੱਧਤਾ ਨੂੰ ਹੀ ਸਵੀਕਾਰ ਕੀਤਾ ਗਿਆ ਹੈ। ਕੇਵਲ ਸਰੀਰ ਦੇ ਗੰਗਾ ਇਸ਼ਨਾਨ ਵੱਲੋਂ ਪਰਮਾਰਥ ਦੀ ਆਸ ਨਾ ਕਰੋ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਹਰਿਦੁਆਰ ਜਾ ਕੇ ਲੋਕਾਂ ਨੂੰ ਸੱਚ ਦਾ ਮਾਰਗ ਦਿਖਾਇਆ। ਜੋ ਲੋਕ ਪਖੰਡ ਤੇ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਸਨ, ਉਹਨਾਂ ਨੂੰ ਬਾਹਰ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।